PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ amitkumar। Ajj Ki Hoea programme ਦੇਖ ਰਹੇ ਹੋ ਤੇ ਅੱਜ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ bikramsinghmajithia ਹੋਰਾਂ ਦੀ। SIT ਨੇ ਅੱਜ ਸੱਦਿਆ ਸੀ ਉਹਨਾਂ ਨੂੰ ਬਹੁਤ ਕਰੋੜੀ ਡਰੱਗ ਰੈਕੇਟ ਮਾਮਲੇ ਦੇ ਵਿੱਚ। ਇਸ ਤੋਂ ਪਹਿਲਾਂ 18 ਦਸੰਬਰ ਨੂੰ ਸੱਦਿਆ ਸੀ, ਉਦੋਂ ਗਏ ਸੀ, ਸਵੇਰੇ 11 ਵਜੇ ਉਹਨਾਂ ਨੂੰ ਸੱਦਿਆ ਗਿਆ ਸੀ ਤੇ 7-8 ਘੰਟੇ ਉਹਨਾਂ ਨਾਲ ਮੀਟਿੰਗ ਹੁੰਦੀ ਹੈ, ਉਹਨਾਂ ਤੋਂ ਸਵਾਲ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਅੱਜ ਫਿਰ ਸੱਦਿਆ ਸੀ, ਪਰ ਅੱਜ bikramsinghmajithia ਨਹੀਂ ਪਹੁੰਚੇ। bikramsinghmajithia ਨੇ ਇਸ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਉਹ ਪਿਛਲੀ ਵਾਰ SIT ਨੂੰ ਕਹਿ ਕੇ ਆਈ ਸੀ ਕਿ ਸ਼ਹੀਦੀ ਜੋੜ ਮੇਲ ਦੇ ਵਿੱਚ ਉਹਨਾਂ ਨੂੰ ਨਾ ਸੱਦਿਆ ਜਾਵੇ ਤੇ ਅੱਜ ਸ਼ਹੀਦੀ ਜੋੜ ਮੇਲ ਦਾ ਦੂਸਰਾ ਦਿਨ ਹੈ। ਇਸ ਮੌਕੇ ਉਹਨਾਂ ਨੂੰ ਅੱਜ ਸਮਨ ਜਾਰੀ ਹੋਇਆ ਸੀ ਕਿ ਪਹੁੰਚੋ, ਸਾਡੇ ਸਵਾਲਾਂ ਦੇ ਜਵਾਬ ਦਿਓ। ਇਸ ਦੇ ਨਾਲ ਹੋਰ ਵੀ ਬਹੁਤ ਸਵਾਲ ਦਿੱਤੇ ਸੀ ਜੋ ਉਹਨਾਂ ਨੇ ਕਿਹਾ ਸੀ ਕਿ ਜਦੋਂ ਦੂਸਰੀ ਵਾਰ ਸਾਨੂੰ ਮਿਲਣ ਆਓਗੇ ਤਾਂ ਲਿਖਤੀ ਰੂਪ ਦੇ ਵਿੱਚ ਸਾਨੂੰ ਇਸ ਦੇ ਜਵਾਬ ਹੋਣੇ ਚਾਹੀਦੇ ਨੇ। ਪਰ bikramsinghmajithia ਹੋਰਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਉਹ ਨਹੀਂ ਆਣਗੇ। ਪਹਿਲਾਂ ਹੀ ਕਿਹਾ ਹੋਇਆ ਸੀ ਕਿ ਸ਼ਹੀਦੀ ਜੋੜ ਮੇਲ ਦਿਨਾਂ ਦੇ ਵਿੱਚ ਨਾ ਸੱਦਿਆ ਜਾਵੇ, ਪਰ ਸੱਦਿਆ ਗਿਆ, ਸਮਨ ਜਾਰੀ ਕੀਤੇ ਗਏ, ਇਸ ਕਰਕੇ ਉਹ ਨਹੀਂ ਜਾਣਗੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਹੋਰਾਂ ਦੀ ਬੇਟੀ ਸੀਰਤ ਹੋਰਾਂ ਦਾ ਜਦੋਂ ਦੀ ਉਹ ਵੀਡੀਓ ਲੈ ਕੇ ਆਏ ਨੇ, ਉਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਖਿਲਾਫ ਵੈਂਡੇਟਾ ਪੋਲਿਟਿਕਸ ਚੱਲ ਰਹੀ ਹੈ, ਜੋ ਕਿ ਉਸ ਤੋਂ ਡਰਨ ਵਾਲੇ ਨਹੀਂ ਨੇ। ਇਹ ਬਹੁਤ ਕਰੋੜ ਡਰੱਗ ਰੈਕੇਟ ਮਾਮਲਾ ਹੈ ਜੋ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਹੁੰਦੇ ਸੀ ਤਾਂ 2022 ਦੇ ਵਿੱਚ ਉਦੋਂ ਇਹ ਪਰਚਾ ਦਰਜ ਕੀਤਾ ਗਿਆ ਸੀ। ਹਾਲਾਂਕਿ ਇਹ ਸਾਰਾ ਡਰੱਗ ਰੈਕੇਟ ਜਿਹੜਾ ਮਾਮਲਾ ਹੈਗਾ ਇਹ ਸਾਲ 2013 ਦਾ, ਜਦੋਂ ਅਕਾਲੀ ਭਾਜਪਾ ਦੀ ਸਰਕਾਰ ਹੁੰਦੀ ਸੀ ਉਦੋਂ bikramsinghmajithia ਤੇ ਆਰੋਪ ਲੱਗੇ ਸੀ ਤੇ FIR 2022 ਦੇ ਵਿੱਚ ਜਾ ਕੇ ਦਰਜ ਹੁੰਦੀ ਹੈ। ਜੇਲ੍ਹ ਵੀ ਰਹਿ ਕੇ ਆਏ ਪਟਿਆਲਾ ਦੇ ਵਿੱਚ, ਉਸ ਤੋਂ ਬਾਅਦ ਹਾਈ ਕੋਰਟ ਹੋਰਾਂ ਨੇ ਇਹਨਾਂ ਨੂੰ ਰਿਹਾਈ ਦਿੱਤੀ, ਸੁਪਰੀਮ ਕੋਰਟ ਤੱਕ ਮਾਮਲਾ ਗਿਆ, ਉੱਥੋਂ ਇਹਨਾਂ ਨੂੰ ਜ਼ਮਾਨਤ ਮਿਲੀ ਤੇ ਹੁਣ ਇੱਕ ਵਾਰ ਫਿਰ ਤੋਂ ਕੇਸ ਖੁੱਲਿਆ, SIT ਬਣਾਈ ਗਈ ਤੇ SIT ਦੇ ਵਿੱਚ ਪੇਸ਼ ਵੀ ਹੋਏ ਇੱਕ ਵਾਰ ਤੇ ਅੱਜ ਫਿਰ ਦੂਜੀ ਵਾਰ ਸੱਦਿਆ ਸੀ ਪਰ ਨਹੀਂ ਪਹੁੰਚੇ। ਅੱਗੇ ਗੱਲ punjabpolice ਦੀ ਕਰ ਲੈਂਦੇ ਹਾਂ। punjabpolice ਦੇ ਮੁਲਾਜ਼ਮਾਂ ਵਾਸਤੇ ਵੱਡੀ ਖਬਰ ਹੈ। ਇਲੈਕਸ਼ਨ ਕਮਿਸ਼ਨ 2024 ਦੀਆਂ ਲੋਕ ਸਭਾ ਚੋਣਾਂ ਦੇ ਲਈ ਤਿਆਰੀ ਸ਼ੁਰੂ ਕਰ ਬੈਠਾ ਹੈ ਤੇ ਪੰਜਾਬ ਦੇ ਵਿੱਚ punjabpolice ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੇਰਵੇ ਮੰਗੇ ਗਏ ਨੇ ਵਿਭਾਗ ਦੇ ਕੋਲੋਂ। ਕਿਹਾ ਕਿ ਜਿਹੜੇ SHO ਨੇ, ਜਿਹੜੇ ਜੀਓਜ਼ ਨੇ, ਜਿਹੜੇ ਪਿਛਲੇ 4 ਸਾਲ ਤੋਂ ਇੱਕ ਹੀ ਸਟੇਸ਼ਨ ਤੇ ਪੋਸਟਡ ਨੇ, ਉਹਨਾਂ ਦੀ ਬਦਲੀ ਨਹੀਂ ਹੋਈ, ਜਾਂ ਜਿਹੜੇ ਉਹ SHO rank ਦੇ ਅਫਸਰ ਨੇ ਜਿਨ੍ਹਾਂ ਦਾ ਹੋਮ ਟਾਊਨ ਵੀ ਉਸੇ ਥਾਣੇ ਦੇ ਅਧੀਨ ਆਉਂਦਾ ਹੈਗਾ, ਤਾਂ ਉਹਨਾਂ ਦੇ ਵੇਰਵੇ ਸਾਨੂੰ ਭੇਜੇ ਜਾਣ। ਜਿਹੜੇ ਉਹਨਾਂ ਦੇ ਕੇਸ ਕੋਈ ਅਪਰਾਧਿਕ ਮਾਮਲੇ ਦਰਜ ਨੇ ਜਾਂ ਕੋਰਟਾਂ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦੇ ਵੇਰਵੇ ਵੀ ਸਾਨੂੰ ਭੇਜੇ ਜਾਣ, ਕਿਉਂਕਿ ਫੇਵਰਿਜ਼ਮ ਦੇਖਿਆ ਜਾਂਦਾ ਹੈ, ਫੇਵਰਿਜ਼ਮ ਕਰਦੇ ਨੇ ਕਈ ਵਾਰ ਅਧਿਕਾਰੀ ਅਫਸਰ ਆਪਣੇ ਚਹੇਤਿਆਂ ਦਾ, ਤੇ ਇਸ ਤੋਂ ਗੁਰੇਜ਼ ਕਰਨ ਦੇ ਵਾਸਤੇ ਇਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੇਰਵੇ ਮੰਗੇ ਗਏ ਨੇ ਤੇ ਨਾਲ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ 2024 ਦੀਆਂ ਲੋਕ ਸਭਾ ਚੋਣਾਂ ਨੇ, ਉਹਦੇ ਬਾਬਤ ਹਰੇਕ ਸੂਬੇ ਦੇ ਵਿੱਚ ਇਹ ਜਾਣਕਾਰੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ ਤੇ ਜਲਦੀ ਕੋਡ ਆਫ ਕੰਡਕਟ ਵੀ ਲਾਗੂ ਕਰ ਦਿੱਤਾ ਜਾਵੇਗਾ। ਤਾਂ ਕੱਲ੍ਹ ਮੀਟਿੰਗ ਸੀ, ਪੰਜਾਬ ਕਾਂਗਰਸ ਲੀਡਰਸ਼ਿਪ ਪਹੁੰਚੀ ਸੀ ਹਾਈਕਮਾਂਡ ਦਿੱਲੀ ਦੇ ਕੋਲ। ਖੜਗੇ ਸਾਹਿਬ ਜਿਹੜੇ ਕਿ ਕੌਮੀ ਕਾਂਗਰਸ ਦੇ ਪ੍ਰਧਾਨ ਨੇ, rahulgandhi ਉੱਥੇ ਮੌਜੂਦ ਸੀ। ਮੀਟਿੰਗ ਹੋਈ ਹੈ ਇਹਨਾਂ ਦੇ ਨਾਲ ਤੇ ਮੀਟਿੰਗ ਤੋਂ ਬਾਅਦ ਜਦੋਂ ਬਾਹਰ ਨਿਕਲ ਕੇ ਆਏ ਲੀਡਰ ਤਾਂ ਪ੍ਰਧਾਨ ਰਾਜਾ ਵੜਿੰਗ ਬੋਲੇ ਕਿ ਅਨੁਸ਼ਾਸਨ ਤੇ ਗੱਲ ਹੋਈ, ਡਿਸਪਲਿਨ ਤੇ ਗੱਲ ਹੋਈ ਕਿ ਜਿਹੜਾ ਲੀਡਰ ਡਿਸਪਲਿਨ ਤੋਂ ਬਾਹਰ ਹੋਏਗਾ ਉਹਦੇ ਖਿਲਾਫ ਕਾਰਵਾਈ ਹੋਏਗੀ। ਇਹ ਸਿੱਧੇ ਅਸਿੱਧੇ ਤੌਰ ਤੇ ਉਹਨਾਂ ਲੀਡਰਾਂ ਨੂੰ ਲੈ ਕੇ ਇਹਨਾਂ ਨੇ ਬਿਆਨ ਦਿੱਤਾ ਹੈ ਜਿਹੜੇ ਪ੍ਰਧਾਨ ਦੀ ਨਹੀਂ ਸੁਣਦੇ, ਜਾਂ ਕਹਿ ਲਈਏ ਕਿ ਜਿਹੜੇ ਆਪਣੇ ਢੰਗ ਤਰੀਕੇ ਨਾਲ ਚੱਲ ਰਹੇ ਨੇ, ਜਿਨ੍ਹਾਂ ਨੂੰ ਇਸ ਲੀਡਰਸ਼ਿਪ ਦੀ ਅਗਵਾਈ ਪਸੰਦ ਨਹੀਂ ਹੈ। navjotsinghsidhu ਉਹਨਾਂ ਦੇ ਵਿੱਚੋਂ ਇੱਕ ਨੇ, ਉਹ ਵੀ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਸੀ। ਇਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ, ਅੰਬਿਕਾ ਸੋਨੀ, ਕੇਪੀ ਰਾਣਾ, ਪ੍ਰਗਟ ਸਿੰਘ, ਮਨੀਸ਼ ਤਿਵਾੜੀ, ਰਵਨੀਤ ਬਿੱਟੂ, ਇਹ ਤਮਾਮ ਲੀਡਰ ਵੀ ਮੀਟਿੰਗ ਦੇ ਵਿੱਚ ਮੌਜੂਦ ਸੀ। ਇਹਨਾਂ ਦੇ ਵਿੱਚੋਂ ਇੰਡੀਆ ਗੱਠਜੋੜ ਤੇ ਵੀ ਜਦੋਂ ਚਰਚਾ ਜ਼ਰੂਰ ਹੋਈ ਹੋਣੀ ਆ, ਪਰ ਪ੍ਰਧਾਨ ਸਾਹਿਬ ਬਾਹਰ ਆ ਕੇ ਬੋਲੇ ਕਿ ਐਸੀ ਕੋਈ ਗੱਲਬਾਤ ਨਹੀਂ ਹੋਈ। ਜਾਂ ਤਾਂ ਉਹ ਲੁਕਾਉਂਦੇ ਨੇ ਜਾਂ ਤਾਂ ਉਹ ਅੰਦਰੋਂ ਅੰਦਰ ਹੀ ਮੰਨੀ ਬੈਠੇ ਨੇ ਕਿ ਹਾਂ ਜੀ ਠੀਕ ਹੈ ਜੀ, ਹੁਣ ਤੁਹਾਡੇ ਅੱਗੇ ਸਾਨੂੰ ਮੰਨਣੀ ਤਾਂ ਪੈਣੀ ਹੈ, ਗੱਠਜੋੜ ਕਰ ਲਵਾਂਗੇ, ਪਰ ਹਾਲੇ ਮੀਡੀਆ ਦੇ ਵਿੱਚ ਨਹੀਂ ਬੋਲਣਾ ਚਾਹੁੰਦੇ, ਕਿਉਂਕਿ ਬਾਹਰ ਜਗਰਾਉਂ ਦੀ ਰੈਲੀ 'ਚ ਵੀ ਇਹ ਗੱਲ ਕਹੀ ਗਈ ਸੀ ਕਿ ਅਸੀਂ ਗੱਠਜੋੜ ਨਹੀਂ ਕਰਾਂਗੇ ਕਿਉਂਕਿ ਸਰਕਾਰ ਦੀਆਂ ਨੀਤੀਆਂ ਪੰਜਾਬ ਪੱਖੀ ਨਹੀਂ ਹੈਗੀਆਂ। ਪਰ ਇਹ ਕੀ ਗੱਠਜੋੜ ਹੋਊਗਾ, ਇਹ ਤਾਂ ਸਮੇਂ ਦੀ ਗਰਦਿਸ਼ ਦੇ ਵਿੱਚ ਪਿਆ, ਪਰ ਗੱਠਜੋੜ ਹੋਊਗਾ ਉਸ ਤੇ ਖੁੱਲ੍ਹ ਕੇ ਬੋਲਦੇ ਵੀ ਨਹੀਂ। ਉਸ ਦਾ ਜਵਾਬ ਇਹਨਾਂ ਨੇ ਦਿੰਦਿਆਂ ਕਿਹਾ ਕਿ ਇਸ ਬਾਰੇ ਕੋਈ ਚਰਚਾ ਹੋਈ ਹੀ ਨਹੀਂ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਇੰਡੀਆ ਗੱਠਜੋੜ ਦੀ ਇੱਕ ਹੋਰ ਮੀਟਿੰਗ ਹੋਣੀ ਹੈ ਤੇ ਉਹਦੇ ਵਿੱਚ ਕਿਹਾ ਸੀ ਕਿ ਅਗਲੀ ਜਿਹੜੀ ਮੀਟਿੰਗ ਹੋਊਗੀ ਉਹ ਸੀਟ ਸ਼ੇਅਰਿੰਗ ਤੇ ਲੈ ਕੇ ਚਰਚਾ ਹੋਊਗੀ, ਪਰ ਪੰਜਾਬ ਕਾਂਗਰਸ ਵਾਲੇ ਹਾਲੇ ਪੱਤੇ ਨਹੀਂ ਖੋਲ੍ਹਦੇ ਪਏ, ਹਾਲੇ ਥੋੜ੍ਹੇ ਜਿਹੇ ਦੱਬਦੇ ਨੇ। ਅਖੀਰ ਤੇ ਬੜੀ ਸੋਹਣੀ ਜਿਹੀ ਖਬਰ ਹੈ, ਚਰਨਜੀਤ ਸਿੰਘ ਅਟਵਾਲ ਨਾਂ ਦੇ ਸਰਦਾਰ ਜੀ ਨੇ ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਟੈਕਸੀ ਚਲਾ ਰਹੇ ਨੇ, ਪਿਛਲੇ 30 ਸਾਲਾਂ ਤੋਂ ਉੱਥੇ ਟੈਕਸੀ ਚਾਲਕ ਦਾ ਹੀ ਕੰਮ ਕਰ ਰਹੇ ਨੇ। ਰੋਜ਼ ਦੀ ਜ਼ਿੰਦਗੀ ਦੇ ਵਿੱਚ ਬਹੁਤਿਆਂ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਗੋਰਿਆਂ ਦੇ ਨਾਲ ਵੀ, ਆਪਣਿਆਂ ਦੇ ਨਾਲ ਵੀ, ਜਿਹੜੇ ਉੱਥੇ ਜਾ ਕੇ ਵਸੇ ਹੋਏ ਨੇ। ਤੇ ਕੱਲ੍ਹ ਉਹਨਾਂ ਦੀ ਕਿਸਮਤ ਦੇ ਵਿੱਚ ਇੱਕ ਨਵਾਂ ਮੋੜ ਆਇਆ। ਉਹਨਾਂ ਨੂੰ ਆਪਣੀ ਟੈਕਸੀ ਦੇ ਵਿੱਚ 8000 ਆਸਟ੍ਰੇਲੀਅਨ ਡਾਲਰ ਦਾ ਭਰਿਆ ਬੈਗ ਮਿਲਿਆ, ਜੋ ਕਿ ਇੱਕ ਕਸਟਮਰ ਭੁੱਲ ਗਿਆ ਉੱਥੇ। ਇੰਡੀਆ ਦੇ ਮੁਤਾਬਿਕ ਤੁਹਾਨੂੰ ਦੱਸਾਂ ਤਾਂ 4 ਲੱਖ ਉਸ ਦੀ ਕੀਮਤ ਹੈ, ਪਰ ਉਹਨਾਂ ਨੇ ਆਪਣੀ ਇਮਾਨਦਾਰੀ ਦਿਖਾਈ। ਪਰ ਕਿਤੇ ਨਾ ਕਿਤੇ ਇਹ ਵੀ ਗੱਲ ਦੇਖ ਲਈਏ ਕਿ ਇੱਕ ਫੜੇ ਜਾਣ ਦਾ ਵੀ ਡਰ ਹੁੰਦਾ, ਪਰ ਉਹਨਾਂ ਨੇ ਆਪਣੀ ਇਮਾਨਦਾਰੀ ਦਿਖਾਈ ਤੇ ਪੁਲਿਸ ਕੋਲ ਗਏ। ਪੁਲਿਸ ਦੇ ਵੱਲੋਂ ਇਹ ਸਾਰਾ ਮਾਮਲਾ ਧਿਆਨ ਦੇ ਵਿੱਚ ਲਿਆਂਦਾ ਗਿਆ, ਉਸ ਕੈਸ਼ ਦੇ ਬੈਗ ਦੇ ਮਾਲਕ ਨੂੰ ਸੱਦਿਆ ਗਿਆ, ਦੋਵਾਂ ਨੂੰ ਮਿਲਵਾਇਆ ਤੇ ਜੋ ਮਾਲਕ ਸੀ ਇਹਨਾਂ ਪੈਸਿਆਂ ਦਾ, ਉਹਨਾਂ ਨੇ ਇਮਾਨਦਾਰੀ ਦੇਖਦੇ ਹੋਏ ਸਰਦਾਰ ਜੀ ਦੀ ਉਹਨਾਂ ਨੂੰ ਰਿਟਰਨ 'ਚ ਕੁਝ ਪੈਸੇ ਦੇਣ ਦੀ ਵੀ ਗੱਲਬਾਤ ਕੀਤੀ, ਇਹ ਪੇਸ਼ਕਾਰੀ ਕੀਤੀ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਇਹ ਤਾਂ ਤੁਹਾਡੇ ਪੈਸੇ ਨੇ, ਆਪਣੀ ਹੱਕ ਸੱਚ ਦੀ ਕਮਾਈ ਮੈਂ ਖਾਨਾ, ਇੰਨੇ ਸਾਲਾਂ ਤੋਂ ਇੱਥੇ ਕੰਮ ਕਰ ਰਿਹਾ। ਤਾਂ ਇਸ ਨੂੰ ਲੈ ਕੇ ਬੜੀ ਤਾਰੀਫਾਂ ਹੋ ਰਹੀਆਂ ਨੇ, ਸੋਸ਼ਲ ਮੀਡੀਆ ਤੇ ਬੜੇ ਵਾਇਰਲ ਹੋ ਗਏ ਨੇ ਚਰਨਜੀਤ ਸਿੰਘ ਅਟਵਾਲ ਜੀ। ਉਹਨਾਂ ਲਈ ਤੁਸੀਂ ਲਾਈਕ ਜ਼ਰੂਰ ਕਰ ਦਿਓ ਤੇ ਆਹ ਵਾਲੀ ਖਬਰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਪੰਜਾਬੀ ਆ, ਪੰਜਾਬੀਆਂ ਨੇ ਮਾਣ ਵਧਾਇਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਅੱਜ ਕੱਲ੍ਹ ਜਿੱਥੇ ਪੈਸੇ ਦੀ ਕਮੀ ਵੀ ਆ, ਉਹ ਵੀ ਖਾਸ ਕਰਕੇ ਵਿਦੇਸ਼ ਦੇ ਵਿੱਚ ਜਿੱਥੇ ਮਿਹਨਤ ਮਜ਼ਦੂਰੀਆਂ ਕਰਨੀਆਂ ਪੈਂਦੀਆਂ ਨੇ, ਤੇ ਉੱਥੇ ਦਸਾਂ ਨੋਹਾਂ ਦੀ ਕਿਰਤ ਖਾਣ ਵਾਲੇ ਸਰਦਾਰ ਜੀ ਨੇ ਇਹ ਇਮਾਨਦਾਰੀ ਦੀ ਬੜੀ ਖੂਬ ਮਿਸਾਲ ਪੇਸ਼ ਕੀਤੀ ਹੈ। ਤਾਂ ਇਹ ਖਬਰਾਂ ਸੀ ਅੱਜ ਦਿਨ ਭਰ ਦੀਆਂ। ਖਬਰਾਂ ਕਿਵੇਂ ਦੀਆਂ ਲੱਗੀਆਂ, ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ। ਇਸ ਪ੍ਰੋਗਰਾਮ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ ਤਾਂ ਜੋ ਸੌਖੇ ਜਿਹੇ ਢੰਗ ਤਰੀਕੇ ਦੇ ਨਾਲ ਹੈਲਦੀ ਖਬਰਾਂ ਤੁਹਾਨੂੰ ਸੁਣਨ ਨੂੰ ਮਿਲਿਆ ਕਰਨ ਤੇ ਜਾਣਕਾਰੀ ਦੇ ਵਿੱਚ ਵੀ ਵਾਧਾ ਇਹਦੇ ਨਾਲ ਹੁੰਦਾ ਰਹਿੰਦਾ ਕਿ ਚੱਲਦਾ ਕੀ ਪਿਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਲੋੜ ਹੈ।